ਦੇਖੋ, ਗੱਲ ਇਹ ਆ, ਤੁਸੀਂ ਬਠਿੰਡੇ ਤੋਂ, ਇਹ ਜਿਹੜੀ ਨਰਿੰਦਰ ਮੋਦੀ ਜੀ ਨੇ ਇਹ ਖਾਸ ਤੌਰ ਤੇ ਜਿਹੜੀ ਟ੍ਰੇਨ ਆ, ਇਹ ਤੁਹਾਡੇ ਲਈ ਭੇਜੀ ਆ ਤੇ ਮੈਂ ਉਹਨਾਂ ਦਾ ਧੰਨਵਾਦੀ ਆ। ਤੇ ਜਿੰਨੀ ਤੁਸੀਂ ਖੁਸ਼ੀ ਮਨਾਈ ਆ, ਮੈਂ ਦੇਖਿਆ ਬਠਿੰਡੇ ਵਾਲਿਆਂ ਨੇ ਵੰਦੇ ਭਾਰਤ ਤੇ, ਐ ਲੱਗਿਆ ਵੀ ਲੋਕਾਂ ਨੂੰ ਜਹਾਜ਼ ਨਾਲੋਂ ਵੱਧ ਇਹ ਖੁਸ਼ੀ ਹੋਈ ਆ। ਮੈਨੂੰ ਵੀ ਇੰਨੀ ਆਸ ਨਹੀਂ ਸੀ ਵੀ ਲੋਕੀ ਵਾਕਈ ਇੰਨਾ ਪਿਆਰ ਕਰਦੇ ਆ, ਲੋਕ ਇੰਨਾ ਚਾਹੁੰਦੇ ਆ ਇਸ ਇਸ ਟ੍ਰੇਨ ਨੂੰ। ਰਾਹ ਦੇ ਵਿੱਚ ਵੀਡੀਓਜ਼ ਬਣਾ ਰਹੇ ਆ ਲੋਕ, ਪੰਜ ਵਜੇ ਦੇ ਫਿਰੋਜ਼ਪੁਰ ਫੋਟੋਆਂ ਖਿੱਚ ਰਹੇ ਆ, ਇਹਦੇ ਨਾਲ ਸੈਲਫੀਆਂ ਲੈ ਰਹੇ ਆ। ਇਸ ਕਰਕੇ ਬੜੀ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੀ ਚੀਜ਼ ਜੇ ਕਰੇ ਤੇ ਉਹਦਾ ਰਿਸਪਾਂਸ ਮਿਲ ਜੇ, ਹੋਰ ਕੀ ਚਾਹੀਦਾ? ਜਿਹੜਾ ਕੁਝ ਆਪਾਂ ਪੋਲੀਟੀਕਲ ਬੰਦੇ ਇਸੇ ਕਰਕੇ ਸਾਰੇ ਫਿਰਦੇ ਆ ਵੀ ਜੇ ਕੁਝ ਕਰੀਏ, ਉਹਦੇ ਨਾਲ ਲੋਕ ਉਹਦਾ ਰਿਸਪਾਂਸ ਸਾਨੂੰ ਮਿਲ ਜੇ ਚੰਗਾ, ਤੇ ਉਹ ਮਿਲ ਜਵੇ ਤੇ ਫਿਰ ਹੋਰ ਕੁਝ ਜੀ ਕਰਦਾ ਕਰਨ ਨੂੰ। ਤੇ ਬਠਿੰਡੇ ਨੂੰ ਅਸੀਂ ਕੁਝ ਹੀ ਦਿਨਾਂ ਬਾਅਦ, ਕਿਉਂਕਿ ਤਖਤ ਸਾਹਿਬ ਆਪਣਾ ਬੜਾ ਜੋੜਨਾ ਇੰਪੋਰਟੈਂਟ ਆ, ਚਾਰੋਂ ਜੁੜੇ ਆ, ਪੰਜਵਾਂ ਤਖਤ ਸਾਹਿਬ ਆਪਣੇ ਸਾਬੋ ਤਲਵੰਡੀ ਸਾਹਿਬ ਨਹੀਂ ਜੁੜੇ ਰੇਲਵੇ ਨਾਲ। ਉਹ ਵੀ ਕੁਝ ਦਿਨਾਂ ਬਾਅਦ, ਮੈਂ ਹੁਣੀ ਪ੍ਰਧਾਨ ਜੀ ਨੂੰ, ਸਾਡੇ ਸਰੂਪ ਜੀ ਨੂੰ ਕਹਿ ਰਿਹਾ ਸੀ ਵੀ ਕੁਝ ਦਿਨ ਚ ਆ ਕੇ ਜਿੱਦਣ ਇਹ ਹੋ ਗਏ ਸਾਈਨ ਤੇ ਪ੍ਰੈਸ ਕਾਨਫਰੰਸ ਆ ਕੇ ਬਠਿੰਡੇ ਕਰਾਂਗੇ। ਤੇ ਉਹ ਇਹ ਚੀਜ਼ਾਂ ਜਿਹੜੀਆਂ ਨਾ ਰਹਿ ਗਈਆਂ, ਪੰਜਾਬ ਇਹ ਚੀਜ਼ਾਂ ਤੋਂ ਪਿਛੜ ਗਿਆ। ਤੇ ਹੁਣ ਜਦੋਂ ਮੌਕਾ ਮਿਲਿਆ ਮੇਰੇ ਵਰਗੇ ਨੂੰ, ਜੇ ਬਹਿ ਕੇ ਜੇ ਪੰਜਾਬ ਲਈ, ਫੇਰ ਪਿੱਛੇ ਰਹਿ ਜਾਂਗੇ, ਪਿੱਛੇ ਪਹਿਲਾਂ ਹੀ ਰਹਿ ਗਏ, ਬਹੁਤ ਪਿੱਛੇ ਰਹਿ ਜਾਂਗੇ। ਤੇ ਕੋਈ ਵੀ ਇਹ ਚ ਚੀਜ਼ ਦੀ ਕਮੀ ਨਹੀਂ ਰਹੂ। ਤੇ ਸਤਾਈ ਤੋਂ ਪਹਿਲਾਂ ਬੀਜੇਪੀ ਵੀ ਐਂ ਭੱਜੇਗੀ ਜਿਵੇਂ ਵੰਦੇ ਭਾਰਤ ਸਪੀਡ ਨਾਲ ਚੱਲ ਰਹੀ ਹੈ, ਉਸੇ ਤਰੀਕੇ ਨਾਲ ਲੋਕ ਜੁੜਨਗੇ। ਤੇ ਅਸੀਂ ਪ੍ਰੂਵ ਕਰਾਂਗੇ ਸਤਾਈ ਨੂੰ ਵੋਟਾਂ ਮੰਗਣ ਤੋਂ ਪਹਿਲਾਂ ਪਹਿਲਾਂ ਵੀ ਅਸੀਂ ਆਹ ਕੁਝ ਕੀਤਾ, ਚਾਹੇ ਉਹ ਕਿਸਾਨਾਂ ਲਈ ਹੋਵੇ, ਚਾਹੇ ਉਹ ਲੇਡੀਜ਼ ਲਈ ਹੋਵੇ, ਅਸੀਂ ਕਰਕੇ ਦਿਖਾਵਾਂਗੇ ਕੰਮ ਸਤਾਈ ਤੋਂ ਪਹਿਲਾਂ, ਤਾਂ ਵੋਟ ਮੰਗਾਂਗੇ ਸਤਾਈ ਚ। ਤੇ ਇਹ ਇਹੋ ਜਿਹੀਆਂ ਚੀਜ਼ਾਂ ਦੀ ਸ਼ੁਰੂਆਤ ਆ। ਪ੍ਰਧਾਨ ਮੰਤਰੀ ਜੀ ਪਹਿਲਾਂ ਵੀ ਫਿਰੋਜ਼ਪੁਰ ਆਉਣ ਲੱਗੇ ਸੀ, ਜਦੋਂ ਸ਼ਰਾਰਤ ਨਾਲ ਉਹਨਾਂ ਨੂੰ ਰੋਕਿਆ ਗਿਆ। ਨਹੀਂ, ਉਦੋਂ ਹੀ ਬਾਈ ਜੀ ਇਹ ਪਤਾ ਨਹੀਂ ਕਿੰਨੀਆਂ ਚੀਜ਼ਾਂ ਉਦੋਂ ਅਨਾਉਂਸ ਕਰਨ ਆ ਰਹੇ ਸੀ, ਉਹ ਜਿਹੜੀਆਂ ਰਹਿ ਗਈਆਂ।
ਬੜਾ ਨੁਕਸਾਨ ਹੋਇਆ ਜੀ।
ਬੜਾ। ਤੇ ਇਸ ਕਰਕੇ ਉਹ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਅਸੀਂ ਲੋਕ ਤਾਂ ਕਾਂਗਰਸ ਸੀਗੇ, ਅਸੀਂ ਕਿਉਂ ਗਏ? ਤੇ ਤਿੰਨ ਵਾਰ ਮੈਂ ਲਗਾਤਾਰ ਮੈਂਬਰ ਪਾਰਲੀਮੈਂਟ ਸੀ congress party 'ਚ, ਤੇ ਇਸੇ ਕਰਕੇ ਗਏ। ਉਹਨਾਂ ਦਾ ਪਿਆਰ ਦੇਖਿਆ ਪੰਜਾਬ ਪ੍ਰਤੀ ਵੀ ਉਹ ਕੁਝ ਕਰਨਾ ਚਾਹੁੰਦੇ ਆ ਪੰਜਾਬ ਲਈ। ਤੇ ਉਹ ਹੁਣ ਵੀ ਜਦੋਂ ਵੀ ਉਹਨਾਂ ਨਾਲ ਗੱਲ ਕਰੋ, ਉਹ ਕਹਿੰਦੇ ਯਾਰ ਬਾਕੀ ਸਟੇਟਾਂ 'ਚ ਸਾਰਾ ਡਬਲ ਇੰਜਨ ਦੀ ਸਰਕਾਰ ਕਰਕੇ ਲੋਕਾਂ ਕਿਤੇ ਦੀ ਕਿਤੇ ਸਾਰੇ ਸੂਬੇ ਪਹੁੰਚ ਗਏ, ਪੰਜਾਬ ਆ ਜਿਹੜਾ ਉਹਨੂੰ ਮੈਂ ਜਿੰਨਾ ਪਿਆਰ ਕਰਦਾ। ਤੁਸੀਂ ਦੇਖਿਆ ਦੂਜੇ ਤੀਜੇ ਚੌਥੇ ਦਿਨ ਤੋਂ ਗੁਰੂ ਘਰ ਹੁੰਦੇ ਆ, ਹੁਣ ਪਟਨਾ ਸਾਹਿਬ ਗੁਰੂ ਦੇ ਜਦੋਂ ਵੀ ਉਹਨਾਂ ਨੇ ਸ਼ਸਤਰਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਜੋੜੇ ਜਦੋਂ ਦਿੱਲੀਓਂ ਪਹੁੰਚੇ, ਸਾਡੇ ਹਰਦੀਪ ਪੁਰੀ ਜੀ ਲੈ ਕੇ ਪਹੁੰਚੇ, ਤਾਂ ਉਹ ਸ਼ਾਮ ਨੂੰ ਪਟਨਾ ਸਾਹਿਬ ਨਤਮਸਤਕ ਹੋਏ। ਕਿਵੇਂ ਲੋਕ ਜੈਕਾਰੇ ਬੁਲਾ ਰਹੇ ਸੀ, ਕਿਵੇਂ ਉਹਨਾਂ ਨੂੰ ਪਿਆਰ ਕਰ ਰਹੇ ਸੀ। ਇਸ ਕਰਕੇ ਉਹ ਬਹੁਤ ਕੁਝ ਪੰਜਾਬ ਲਈ ਕਰਨਾ ਚਾਹੁੰਦੇ ਆ। ਮੈਂ ਤਾਂ ਇਹੀ ਤੁਹਾਡੇ ਮਾਧਿਅਮ ਨਾਲ ਬਾਰ-ਬਾਰ ਮੈਂ ਇਹ ਕਹੂੰਗਾ, ਇਹ ਨਹੀਂ ਵੀ ਅੱਜ ਮੈਂ ਬੀਜੇਪੀ ਚ ਹਾਂ। ਮੈਂ ਤਾਂ ਦੇਖ ਕੇ ਹੀ ਇਸੇ ਕਰਕੇ ਗਿਆ ਸੀ ਵੀ ਕਿਵੇਂ ਕੰਮ ਹੋ ਰਹੇ ਆ, ਕਿਵੇਂ ਉਹਨਾਂ ਦੀ ਸੋਚ ਆ ਨਿਸ਼ਕਾਮ। ਯਾਰ ਉਹ ਤਿੰਨ ਵਾਰ ਦੇਖੋ, ਰੱਬ ਨੇ ਉਹਨਾਂ ਨੂੰ ਤਿੰਨ ਵਾਰ ਉਹ ਲਗਾਤਾਰ ਮੁੱਖ ਮੰਤਰੀ ਰਹੇ, ਹੁਣ ਤੀਜੀ ਵਾਰ ਉਹ ਪ੍ਰਾਈਮ ਮਿਨਿਸਟਰ ਨੇ। ਐਵੇਂ ਹੀ ਪ੍ਰਮਾਤਮਾ ਕਿਸੇ ਨੂੰ ਦੂਜੀ ਵਾਰ ਸਰਪੰਚ ਨਹੀਂ ਬਣਾਉਂਦਾ। ਤੇ ਇਹ ਤਾਂ ਆਪਾਂ ਇਹ ਜੋ ਉਹਨਾਂ ਚ ਪ੍ਰਮਾਤਮਾ ਦੀ, ਉਹਨਾਂ ਦੀ ਬਖਸ਼ਿਸ਼ ਪ੍ਰਮਾਤਮਾ ਦੀ ਉਹਨਾਂ ਦੇ ਸਿਰ ਤੇ ਆ, ਤੇ ਆਪਾਂ ਉਹਨਾਂ ਤੋਂ ਪੰਜਾਬ ਦਾ ਫਾਇਦਾ ਪੰਜਾਬ ਦਾ ਫਾਇਦਾ ਲਈਏ। ਮੈਂ ਤਾਂ ਇੰਨਾ ਹੀ ਕਹੂੰਗਾ। ਉਰੇ ਚੰਗੇ ਡਾਕਟਰ ਨੇ, ਅੱਗੇ ਏਅਰਪੋਰਟ ਤਾਂ ਹੈ ਨਹੀਂ, ਹੁਣ ਦਿੱਲੀ ਜਾਣਾ, ਚੰਗੇ ਡਾਕਟਰ ਉਰੇ ਆ ਸਕਦੇ ਆ, ਚੰਗੇ ਵਕੀਲ ਉਰੇ ਆ ਸਕਦੇ ਆ, ਆਉਣ ਜਾਣ ਕਰ ਸਕਦੇ, ਇਨਕਮ ਟੈਕਸ ਦੇ ਲੋਕ ਚੰਗੇ ਆ ਸਕਦੇ ਆ, ਬਿਜ਼ਨਸ ਕਰਨ ਵਾਲੇ ਰੋਜ਼ ਜਾ ਸਕਦੇ ਆ। ਵਿਦੇਸ਼ਾਂ 'ਚ ਜਿਨ੍ਹਾਂ ਨੇ ਜਾਣਾ ਆਉਣਾ ਹੈ, ਆਪਣੇ ਲੋਕ ਬਹੁਤ ਨੇ, ਉਹਨਾਂ ਨੂੰ ਜਾਣ ਨੂੰ ਕਿੰਨਾ ਸੌਖਾ ਹੋ ਗਿਆ। ਇਹ 'ਚ ਬੈਠੋ, ਫਲਾਈਟ ਆ ਜਿਹੜੀ ਦਿੱਲੀ ਜਾ ਕੇ ਆਪਣੀ ਫਲਾਈਟ, ਹਰ ਚੀਜ਼ ਜੁੜ ਜਾਣੀ ਹੈ ਇਹਦੇ ਨਾਲ। ਜੇ ਕੋਈ ਵੀ ਕੰਸਲਟੈਂਟ ਹੈ ਕਿਸੇ ਚੀਜ਼ ਦਾ, ਕੋਈ ਚੀਜ਼ ਹੀ ਉਰੇ ਖਰਾਬ ਹੋ ਜੇ ਕੋਈ ਬੜੀ ਕੰਪਨੀ ਦੀ, ਇਹਦੇ ਉੱਤੇ ਇਹ 'ਚ ਬਹਿ ਕੇ ਆ ਕੇ ਉਰੇ ਆ ਕੇ ਫਿਰੋਜ਼ਪੁਰ ਠੀਕ ਕਰਕੇ ਆਪਣਾ ਵਾਪਸ ਮੁੜ ਸਕਦਾ ਹੈ। ਹਰ ਚੀਜ਼, ਛੋਟੀ ਛੋਟੀ ਚੀਜ਼ ਦੀ ਹਰ ਦਾ ਮਹੱਤਵ ਹੁੰਦਾ, ਕੋਈ ਉਹਦਾ ਫਾਇਦਾ ਹੁੰਦਾ ਹੈ। ਤੇ ਮੈਂ ਇਹ ਨਹੀਂ ਕਹਿੰਦਾ, ਇਹੋ ਜਿਹੇ ਉਪਰਾਲੇ ਬਹੁਤ ਕਰਨੇ ਪੈਣਗੇ, ਇਹ ਤਾਂ ਇੱਕ ਸ਼ੁਰੂਆਤ ਆ। ਉਹ ਇਹ ਚ ਬੀਜੇਪੀ ਦੀ ਸਰਕਾਰ ਚ ਬੀਬੀ ਹਰਸਿਮਰਤ ਕੌਰ ਜਦੋਂ ਮੰਤਰੀ ਰਹੇ, ਮੈਂ ਤਾਂ ਸਟੇਟ ਮਿਨਿਸਟਰ, ਉਹ ਤਾਂ ਕੈਬਨਿਟ ਮੰਤਰੀ ਰਹੇ, ਉਹਨਾਂ ਨੇ ਮੰਤਰੀ ਹੁੰਦੇ ਹੋਏ ਕਾਫੀ ਕੁਝ ਕੀਤਾ ਪੰਜਾਬ ਦੇ ਲਈ, ਫੂਡ ਪ੍ਰੋਸੈਸਿੰਗ ਲਈ। ਉਹਨਾਂ ਕੋਲ ਮਹਿਕਮਾ ਸੀ, ਉਹਨਾਂ ਨੇ ਕਾਫੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾ ਜਾਣੇ ਕਿਉਂ ਸੂਬਾ ਸਰਕਾਰ ਦਾ ਇੰਟਰਸਟ ਨਾ, ਮੈਂ ਲਗਾਤਾਰ ਉਹ ਜਿਹੜੇ ਵੀ ਉਹ ਪ੍ਰੋਜੈਕਟ ਕਰਕੇ ਗਏ ਸੀ, ਮੈਂ ਭਗਵੰਤ ਮਾਨ ਸਾਹਿਬ ਨੂੰ ਪੰਜ ਸੱਤ ਚਿੱਠੀਆਂ ਮੈਂ ਆਪ ਲਿਖ ਚੁੱਕਿਆ। ਮੈਂ ਟੈਲੀਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹ ਜਿਹੜੇ ਵੀ ਪ੍ਰੋਜੈਕਟ ਨੇ ਉਹ ਅੱਜ ਖਤਮ ਹੋ ਗਏ, ਦੁਬਾਰਾ ਫੇਰ ਉਹਨਾਂ ਨੂੰ ਰਿਵਾਈਵ ਕਰ ਲਈਏ ਕੋਈ ਹੋਰ ਫੂਡ ਪ੍ਰੋਸੈਸਿੰਗ ਦਾ, ਕਿਉਂਕਿ ਜ਼ਮਾਨਾ ਹੀ ਫੂਡ ਪ੍ਰੋਸੈਸਿੰਗ ਦਾ ਹੈ, ਅੱਗੇ ਆਪਣੀ ਹੋਰ ਖੇਤੀ ਨਹੀਂ ਚੱਲਣੀ, ਫੂਡ ਪ੍ਰੋਸੈਸਿੰਗ ਹੀ ਚੱਲਣਾ ਹੈ। ਪਰ ਮੈਨੂੰ ਕੋਈ ਸਟੇਟ ਵੱਲੋਂ ਕੋਈ ਰਿਸਪਾਂਸ ਨਹੀਂ ਮਿਲਿਆ, ਮੈਂ ਸੱਚੀ ਗੱਲ ਦੱਸਾਂ। ਇਹੀ ਆ ਆਸ ਆ ਵੀ ਸਤਾਈ ਤੋਂ ਬਾਅਦ ਸਰਕਾਰ ਬਣੇ ਤੇ ਇਹ ਉਪਰਾਲੇ ਕਰੀਏ। ਨਹੀਂ, ਤੁਹਾਡੀ ਗੱਲ ਠੀਕ ਆ, ਅੱਜ ਲੀਚੀ ਆ, ਅੱਜ ਅੰਬ ਆ, ਅੱਜ ਗੰਨਾ ਹੈ, ਅੱਜ ਉੱਥੇ ਉਹਨੂੰ ਕਹਿੰਦੇ ਆ ਪੱਥਰਨਾਕ, ਪਠਾਨਕੋਟ ਦੇ ਏਰੀਆ 'ਚ ਬਹੁਤ ਜ਼ਿਆਦਾ ਉਹਦਾ ਉਹਦਾ ਡਿਮਾਂਡ ਆ ਉਹਦੀ। ਇੱਧਰ ਖੈਰ ਮੈਨੂੰ ਦੁੱਖ ਵੀ ਹੈ ਇਸ ਗੱਲ ਦਾ ਬੜਾ, ਬਾਗ ਫਿਰੋਜ਼ਪੁਰ, ਅਬੋਹਰ, ਫਾਜ਼ਿਲ, ਇੱਧਰ ਤਾਂ ਬਾਗ ਜਿਹੜਾ ਬਹੁਤ ਤਬਾਹ ਹੋ ਗਿਆ, ਨੁਕਸਾਨ ਹੋ ਗਿਆ। ਇੱਥੇ ਮੈਨੂੰ ਲੱਗਦਾ ਖੜੇ ਖੜੇ ਲੋਕਾਂ ਦੇ ਜਿਹੜੇ ਆ ਮੀਂਹ ਆਇਆ ਜਿਹੜਾ ਪਿਛਲੇ ਬਰਸਾਤਾਂ, ਉਹ ਚ ਵੀ ਬੜਾ ਨੁਕਸਾਨ ਹੋਇਆ। ਅੱਜ ਤੱਕ ਪੰਜਾਬ ਸਰਕਾਰ ਨੂੰ ਅਸੀਂ ਕਹਿ ਕੇ ਥੱਕ ਗਏ ਵੀ ਜਿਹੜੇ ਬਾਗਾਂ ਦਾ ਨੁਕਸਾਨ ਉਹ ਤਾਂ ਸਾਨੂੰ ਭੇਜ ਦਿਓ ਲਿਖ ਕੇ, ਬਾਗਾਂ ਦੀ ਡਿਮਾਂਡ ਹੀ ਨਹੀਂ ਕੀਤੀ ਹਜੇ ਤੱਕ। ਉਹ ਛੱਡੋ, ਕੱਲਾ ਛੇ ਸੌ ਸਾਢੇ ਛੇ ਸੌ ਕਰੋੜ ਤਾਂ ਕੁਛ ਵੀ ਨਹੀਂ। ਮੈਂ ਹੁਣ ਤੁਹਾਨੂੰ ਗੱਲ ਦੱਸਾਂ, ਇਹਨਾਂ ਨੇ ਕੁੱਲ ਚੌਂਤੀ ਹਜ਼ਾਰ, ਅਸੀਂ ਕਿਹਾ ਵੀ ਜਿੰਨੇ ਵੀ ਘਰਾਂ ਦੇ ਛੱਤਾਂ ਜਿਹੜੇ ਵੀ ਊਂ ਵੀ ਰਹਿੰਦੇ ਆ ਭੇਜੋ, ਇਹ ਜ਼ੋਰ ਲਾ ਕੇ ਚੌਂਤੀ ਹਜ਼ਾਰ ਕੁਛ ਭੇਜ ਸਕੇ। ਉਹਦਾ ਪੰਜ ਸੌ ਪੰਜ ਸੌ ਉਣਹੱਤਰ ਕਰੋੜ ਰੁਪਈਆ ਬਣਦਾ ਸੀ, ਉਹ ਅਸੀਂ ਭੇਜਤਾ। ਇੱਕ ਲੱਖ ਵੀਹ ਹਜ਼ਾਰ ਰੁਪਈਆ ਕਮਰੇ ਦਾ, ਚਾਲੀ ਹਜ਼ਾਰ ਅਲੱਗ ਬਾਥਰੂਮ ਦਾ। ਉਹ ਸਾਰੇ ਲੋਕਾਂ ਦੇ ਖਾਤਿਆਂ ਜਿਹੜੇ ਪੈਸੇ ਦੇ ਇਹ ਮੰਨ ਰਹੇ ਉਹੀ ਨੇ। ਤਰਨ ਤਾਰਨ ਚ ਇਹਨਾਂ ਨੇ ਚੌਵੀ ਸੌ ਜਿਹੜੇ ਉਹ ਭੇਜੇ, ਅਸੀਂ ਉੱਥੇ ਚਾਲੀ ਕਰੋੜ ਰੁਪਈਆ ਉਹਦਾ ਦੇਤਾ। ਸੱਤਰ ਕਰੋੜ ਰੁਪਈਆ ਜਿਹੜਾ ਜੇ ਬੀ ਵੰਡ ਰਹੇ ਆ ਕਣਕ ਦਾ, ਉਹ ਸੱਤਰ ਕਰੋੜ ਰੁਪਏ ਦਾ ਚੈੱਕ ਮੈਂ ਆਪ ਐਗਰੀਕਲਚਰ ਮਿਨਿਸਟਰ ਨੂੰ ਹੱਥ ਨਾਲ ਫੜਾਇਆ, ਸ਼ਿਵਰਾਜ ਚੌਹਾਨ ਜੀ ਤੇ ਮੈਂ ਜਿੱਦਣ ਆਏ ਸੀ। ਚਾਲੀ ਕਰੋੜ, ਚਾਰ ਕਰੋੜ ਰੁਪਈਆ ਅਸੀਂ ਦੂਜੇ ਮਸਟਰਡ ਬੀ ਲਈ ਦਿੱਤਾ। ਇੱਕ ਹਜ਼ਾਰ ਕੁਇੰਟਲ ਯੂਪੀ ਸਰਕਾਰ ਨੇ, ਯੋਗੀ ਸਾਹਿਬ ਨੇ ਉੱਥੋਂ ਰਵਾਨਾ ਕੀਤਾ, ਉਹ ਭੇਜਿਆ। ਅਸੀਂ ਤਾਂ ਕੋਈ ਕਸਰ ਛੱਡਦੇ ਹੀ ਨਹੀਂ। ਜਿਹੜਾ ਹੋਰ ਵੀ ਮੰਗਿਆ ਪੰਜਾਬ ਦਾ ਹੱਕ ਆ, ਪਰ ਉਹਦਾ ਕਦੇ ਹਿਸਾਬ ਕਿਤਾਬ ਹਜੇ ਤੱਕ ਦਿੱਤਾ ਨਹੀਂ। ਉਹ ਤਾਂ ਮਿਲਣਾ ਹਜੇ ਪੰਜਾਬ ਨੂੰ, ਜਿੰਨਾ ਪੰਜਾਬ ਨੇ ਫਸਲ ਤਬਾਹ ਦਾ ਦੇਣਾ, ਉਹ ਤਾਂ ਹਜੇ ਆਏ ਹੀ ਨਹੀਂ, ਉਹ ਤਾਂ ਆਉਣਾ ਹੈ। ਤਾਂ ਦੇਖੋ ਜੀ, ਜਦੋਂ ਇਹ ਸਰਕਾਰ ਛੱਡਣਗੇ ਪੰਜ ਲੱਖ ਕਰੋੜ ਰੁਪਈਆ ਕਰਜ਼ਾ ਹੋ ਜੂ, ਉਹਨਾਂ ਹਿਸਾਬ ਕਿਤਾਬ ਕਰਨਾ, ਕਿਸਾਨਾਂ ਦਾ ਕਰਜ਼ਾ ਜਿਹੜਾ ਇੰਨਾ ਚੜਿਆ ਉਹਦਾ ਹਿਸਾਬ ਕਿਤਾਬ ਕਰਨਾ। ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਅੱਜ ਲਾਡੋ ਦੀਦੀ ਸਕੀਮ ਸੀ ਜਿਹੜੀ ਲਾਡਲੀ ਹਰਿਆਣੇ 'ਚ ਸੀ, ਉਹਨਾਂ ਨੇ ਇੱਕ ਸਾਲ ਵੀ ਹੋਇਆ ਨਹੀਂ, ਜਿੱਦਣ ਹਰਿਆਣਾ ਡੇ ਸੀ ਉਦੋਂ ਉਹਨਾਂ ਨੇ ਜਾਰੀ ਵੀ ਕਰਤਾ ਪੰਜ ਤੋਂ ਛੇ ਲੱਖ। ਸਾਡਾ ਪੰਜਾਬ ਡੇ ਮਨਾਇਆ ਹੀ ਨਹੀਂ ਕਿਸੇ ਨੇ। ਵੱਡਾ ਪੰਜਾਬ ਦਾ ਹਿਤੈਸ਼ੀ ਬਣਦਾ ਸੀ ਭਗਵੰਤ ਮਾਨ, ਪੰਜਾਬ ਡੇ ਹੀ ਨਹੀਂ ਮਨਾਇਆ ਅੱਜ ਤੱਕ। ਆ ਲੋਕ ਚਲਾਉਂਦੇ ਆ ਸਾਲ ਵਾਈਜ਼ ਵੀ ਬਾਈ ਚ ਕੀ ਕਹਿੰਦਾ ਸੀ, ਤੇਈ, ਚੌਵੀ, ਪੱਚੀ, ਹਜੇ ਤੱਕ ਜਿਹੜਾ ਬੰਦਾ ਹਜ਼ਾਰ ਰੁਪਈਆ ਨਹੀਂ ਦੇ ਸਕਿਆ ਤੋ ਕੀ ਦਊ? ਜਿਹੜੀ ਬਿਜਲੀ ਮਾਫ ਉਹ ਤਾਂ ਸਾਰੇ ਹੀ ਕਰਨਗੇ, ਰੱਖਣਗੇ ਬਿਜਲੀ ਮਾਫ, ਕਿਉਂਕਿ ਉਹ ਤਾਂ ਕਰਜ਼ਾ ਚੜੀ ਜਾਂਦਾ ਹੈ, ਕਰਜ਼ਾ ਹੈ ਜਿਹੜਾ ਪੰਜਾਬ ਦਾ ਚੜਾਈ ਜਾਂਦੇ। ਬਾਕੀ ਤਾਂ ਇੱਕ ਚੀਜ਼ ਹੀ ਲਾਗੂ ਨਹੀਂ ਕਰ ਸਕਿਆ। ਬਾਕੀ ਇਹ ਹੰਡਰਡ ਪਰਸੈਂਟ ਹੰਡਰਡ ਪਰਸੈਂਟ ਬੀਜੇਪੀ ਜਿਹੜੀ ਇੱਕ ਸੌ ਸਤਾਰਾਂ ਇਲੈਕਸ਼ਨਾਂ, ਦੇਖੋ ਇਹ ਗੱਲ ਤੁਸੀਂ ਸਮਝੇ ਨਹੀਂ, ਅਸੀਂ ਜੇ ਵੀਹ ਸੂਬਿਆਂ 'ਚ ਬੀਜੇਪੀ ਦੀ ਇਕੱਲੀ ਸਰਕਾਰ ਆ, ਤਿੰਨ ਤੀਜੀ ਵਾਰ ਸਟੇਟ 'ਚ ਆ, ਅਸੀਂ ਕਿਸੇ ਦੀ ਸਰਕਾਰ ਬਣਾਉਣ 'ਚ ਅਸੀਂ ਕੀ ਲੈਣਾ ਜੀ? ਜੇ ਬੀਜੇਪੀ ਦੀ ਸਾਡੀ ਆਪ ਦੀ ਸਰਕਾਰ ਬਣਾਓ, ਅਸੀਂ ਤਾਂ ਹੀ ਸਾਨੂੰ ਆ ਨਾ, ਅਸੀਂ ਅਸੀਂ ਕਿਸੇ ਦੀ ਸਰਕਾਰ ਬਣਾ ਕੇ ਕੀ ਲੈਣਾ?
ਅਫਵਾਹਾਂ ਹੈਗੀਆਂ ਅਕਾਲੀ ਦਲ ਨਾਲ ਹੋ ਸਕਦਾ ਹੈ।
ਨਹੀਂ ਨਹੀਂ, ਇਹ ਲੀਡਰਸ਼ਿਪ ਦਾ ਦੇਖੋ, ਮੈਂ ਇਲੈਕਸ਼ਨਾਂ ਵੇਲੇ ਕੀ ਹੁੰਦਾ ਕੋਈ ਪਤਾ ਨਹੀਂ, ਅਸੀਂ ਸਰਕਾਰ ਬਣਾਉਣੀ ਆ, ਪਰ ਅੱਜ ਲੀਡਰਸ਼ਿਪ ਦਾ ਕਲੀਅਰ ਇਹ ਆ ਵੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰੋ।